ਸੁਣੋ, ਸੁਣੋ, ਸੁਣੋ।
ਤੇ ਪੁਲਿਸ ਬੈਂਡ ਬਾਜਿਆਂ ਨਾਲ ਭਗੌੜੇ ਦੇ ਘਰ ਨੋਟਿਸ ਲਾਉਣ ਪਹੁੰਚੀ ਹੈ। ਜੀ ਹਾਂ, ਉੱਤਰਾਖੰਡ ਦੀ ਪੁਲਿਸ ਭਗੌੜੇ ਦੇ ਘਰ ਪਹੁੰਚੀ ਅਤੇ ਬੈਂਡ ਬਾਜੇ ਨਾਲ ਲੈ ਕੇ ਪਹੁੰਚੀ, ਜਿਸ ਵੱਲੋਂ ਬੈਂਡ ਬਾਜਿਆਂ ਨਾਲ ਭਗੌੜੇ ਦੇ ਘਰ ਬਾਹਰ ਨੋਟਿਸ ਲਾਏ ਗਏ ਅਤੇ ਇਲਾਕਾ ਵਾਸੀਆਂ ਨੂੰ ਇਸ ਲਈ ਸੂਚਿਤ ਕੀਤਾ ਗਿਆ।
ਜ਼ਿਲ੍ਹਾ ਤਰਨਤਾਰਨ, ਪੰਜਾਬ, उत्तराखंड के जनपद उधम सिंह नगर के। ਸੁਣੋ, ਸੁਣੋ, ਸੁਣੋ। ਸੁਣੋ, ਸੁਣੋ, ਸੁਣੋ।
ਦਰਅਸਲ ਬੀਤੇ ਦਿਨੀ ਉੱਤਰਾਖੰਡ ਦੇ ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ ਵਿਖੇ ਕਾਰ ਸੇਵਾ ਦੇ ਮੁਖੀ ਤਰਸੇਮ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਸ ਕਤਲ ਦੀ ਜ਼ਿੰਮੇਵਾਰੀ ਤਰਨਤਾਰਨ ਦੇ ਪਿੰਡ ਮੀਆਂਵਿੰਡ ਦੇ ਰਹਿਣ ਵਾਲੇ ਸਰਬਜੀਤ ਸਿੰਘ ਨੇ ਇੱਕ ਪੋਸਟ ਪਾ ਕੇ ਲਈ ਸੀ, ਜਿਸ ਤੋਂ ਬਾਅਦ ਹੁਣ ਉੱਤਰਾਖੰਡ ਪੁਲਿਸ ਨੇ ਇਸ ਮਾਮਲੇ 'ਚ ਕਾਰਵਾਈ ਕੀਤੀ ਹੈ ਅਤੇ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਜਾਇਦਾਦ ਜ਼ਬਤ ਕਰਨ ਦੇ ਨੋਟਿਸ ਲਗਾ ਦਿੱਤੇ ਨੇ। ਪੁਲਿਸ ਪੂਰੇ ਬੈਂਡ ਬਾਜੇ ਨਾਲ ਸਰਬਜੀਤ ਸਿੰਘ ਮੀਆਂਵਿੰਡ ਦੇ ਘਰ ਪਹੁੰਚੀ ਅਤੇ ਘਰ ਦੇ ਬਾਹਰ ਨੋਟਿਸ ਚਿਪਕਾਏ ਗਏ। ਪੁਲਿਸ ਨੇ ਬਕਾਇਦਾ ਅਨਾਉਂਸਮੈਂਟ ਕੀਤੀ ਅਤੇ ਕਿਹਾ ਕਿ ਅਦਾਲਤ ਦੇ ਹੁਕਮਾਂ ਤੋਂ ਬਾਅਦ ਹੀ ਇਹ ਨੋਟਿਸ ਲਾਏ ਜਾ ਰਹੇ ਨੇ ਅਤੇ ਜੇਕਰ ਸਰਬਜੀਤ ਸਿੰਘ ਮੀਆਂਵਿੰਡ ਜਲਦ ਗ੍ਰਿਫਤਾਰ ਨਹੀਂ ਹੁੰਦਾ ਜਾਂ ਫਿਰ ਆਤਮ ਸਮਰਪਣ ਨਹੀਂ ਕਰਦਾ, ਤਾਂ ਉਸ ਦੀ ਸਾਰੀ ਚੱਲ ਅਤੇ ਅਚੱਲ ਜਾਇਦਾਦ ਪੁਲਿਸ ਵੱਲੋਂ ਜ਼ਬਤ ਕਰ ਲਈ ਜਾਏਗੀ।
सुनो, सुनो, सुनो। ग्राम सभा मियाँविंड, जिला तरन तारन के समस्त ग्रामवासी सुनो। अभियुक्त सरबजीत सिंह उर्फ सब्बा पुत्र स्वरूप सिंह, निवासी ग्राम मियाँविंड, जिला तरन तारन, पंजाब, उत्तराखंड के जनपद उधम सिंह नगर के थाना नानकमत्ता में दर्ज मुकदमा अपराध नंबर तिरासी बट्टे दो हजार चौबीस, धारा तीन सौ दो, तीन सौ सात, चौंतीस, एक सौ बीस बी I P C में वांछित अभियुक्त है। तथा अपने घर से फरार है, जिसकी तलाश उत्तराखंड पुलिस द्वारा की जा रही है। उक्त अभियुक्त के।
दिनांक तेईस पाँच दो हज़ार चौबीस तक दस्तयाब न होने पर इसकी समस्त चल व अचल संपत्ति माननीय न्यायालय के आदेशानुसार कुर्क कर ली जाएगी।
ਦਰਅਸਲ ਬੀਤੇ ਮਹੀਨੇ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਵਿਖੇ ਕਾਰ ਸੇਵਾ ਦੇ ਮੁਖੀ ਤਰਸੇਮ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਕਤਲ ਦੀ ਜ਼ਿੰਮੇਵਾਰੀ ਸਰਬਜੀਤ ਸਿੰਘ ਮੀਆਂਵਿੰਡ ਅਤੇ ਉਸ ਦੇ ਇੱਕ ਸਾਥੀ ਨੇ ਲਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਐਨਕਾਊਂਟਰ ਵਿੱਚ ਸਰਬਜੀਤ ਸਿੰਘ ਮੀਆਂਵਿੰਡ ਦੇ ਸਾਥੀ ਨੂੰ ਮਾਰ ਗਿਰਾਇਆ ਸੀ, ਪਰ ਐਨਕਾਊਂਟਰ ਦੌਰਾਨ ਸਰਬਜੀਤ ਸਿੰਘ ਮੀਆਂਵਿੰਡ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਦੀ ਕਿ ਪੁਲਿਸ ਵੱਲੋਂ ਤਲਾਸ਼ ਕੀਤੀ ਜਾ ਰਹੀ ਹੈ। Bureau report, Central Punjab T V.